ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਣਕ ਦੇ ਲਾਸਟ ਪਾਣੀ ਦੇ ਬਾਰੇ, ਵੀ ਕਣਕ ਨੂੰ ਲਾਸਟ ਪਾਣੀ ਕਦੋਂ ਕਿਵੇਂ ਲਾਈਏ, ਕਿੰਨਾ ਟਾਈਮ ਪਹਿਲਾਂ ਲਾਉਣਾ ਚਾਹੀਦਾ। ਵਾਹਵਾ ਭੱਬਲ ਭੂਸਾ ਜਿਹਾ ਪਿਆ ਪਿਆ ਯਾਰ ਆਪਣੇ ਜ਼ਿਮੀਂਦਾਰਾਂ 'ਚ, ਹਰੇਕ ਹੀ ਪੁੱਛੀ ਜਾਂਦਾ ਕਣਕ ਨੂੰ ਪਾਣੀ ਬਾਈ ਇੱਕ ਲੱਗਣਗੇ ਕਿ ਦੋ ਲੱਗਣਗੇ। ਯਾਰ ਇਹ ਤਾਂ ਹੁਣ ਛੋਟੀ ਜਿਹੀ ਗੱਲ ਹੀ ਆ ਵੀ ਆਪਾਂ ਨੂੰ ਸਾਰੀ ਉਮਰ ਹੀ ਲੰਘ ਗਈ ਖੇਤੀ ਕਰਦਿਆਂ ਨੂੰ, ਤੇ ਜੇ ਹੁਣ ਆਪਾਂ ਨੂੰ ਪਾਣੀ ਵੀ ਇੱਕ ਦੂਜੇ ਨੂੰ ਪੁੱਛ ਕੇ ਜਾਂ YouTube ਵਾਲਿਆਂ ਨੂੰ ਦੇਖ ਦੇਖ ਲਾਉਣਾ ਪੈ ਗਿਆ, ਬਸ ਫੇਰ ਤਾਂ ਆਪਾਂ ਹੋ ਗਏ ਬਸ। ਪਹਿਲੀ ਗੱਲ ਤਾਂ ਕੋਈ ਐਡੀ ਖਾਸ ਕਿਸੇ ਨੂੰ ਨੌਲੇਜ ਨਹੀਂ ਹੁੰਦੀ ਮੇਰੇ ਮੇਰੇ ਵੀ ਜਿਹੜਾ ਤੁਹਾਨੂੰ ਐਂ ਦੱਸ ਦੇ ਆਪਦੇ ਘਰੇ ਬੈਠਾ ਵੀ ਕੋਈ ਬਾਬਾ ਨਾਨਕ ਤਾਂ ਹੈ ਹੀ ਨਹੀਂ ਵੀ ਆਪਦੇ ਘਰੇ ਬੈਠਾ ਦੇ ਅੱਖਾਂ ਮੀਚ ਕੇ ਤੁਹਾਨੂੰ ਦੱਸ ਦੂ ਵੀ ਤੁਹਾਡੇ ਕਣਕ ਕਾਇ ਪਾਣੀ ਭਾਲਦੀ ਆ। ਇਹ ਬਾਈ ਇਹ ਜੇ ਭੱਬਲ ਭੂਸਿਆਂ 'ਚ ਨਾ ਪਾਓ। ਤੇ ਹੁਣ ਵਿੱਚ ਜਿਹੜੇ ਵਾਹਣ ਡਾਕਰ ਆ ਗਏ, ਉਹ ਬਾਈ ਆਹ ਇਸ ਤੋਂ ਬਾਅਦ 'ਚ ਪਾਣੀ ਨਹੀਂ ਲਾਉਂਦੇ। ਤੇ ਵਿੱਚ ਭਰਾਵਾਂ ਦੇ ਮੇਰੇ ਕੋਲ ਫੋਨ ਵੀ ਆਏ ਸੀ, ਉਹ ਕਹਿੰਦੇ ਜਿੱਦੇ ਕਣਕ ਨਿਸਰ ਗਈ ਉਦੋਂ ਬਾਅਦ 'ਚ ਅਸੀਂ ਪਾਣੀ ਨਹੀਂ ਲਾਉਂਦੇ। ਤੇ ਉਹ ਵੀ ਗੱਲ ਉਹਨਾਂ ਦੀ ਸਹੀ ਹੈ, ਜਿਨ੍ਹਾਂ ਦੇ ਵਾਹਣ ਬਾਈ ਰੇਤਲੇ ਆ, ਉਹ ਐ ਨਹੀਂ ਪਤਾ ਇਦੂ ਬਾਅਦ 'ਚ ਵੀ ਦੋ ਪਾਣੀ ਲੈ ਜੇ ਆਹ ਕੰਡੀਸ਼ਨ ਤੋਂ ਬਾਅਦ ਵੀ ਵੀ ਕਣਕ ਜਿਵੇਂ ਹੁਣ ਆਹ ਨਿਸਰੀ ਪਈ ਆਪਣੀ ਦੇਖ ਲਓ, ਤੇ ਵੀ ਇਦੂ ਆਹ ਕੰਡੀਸ਼ਨ ਤੋਂ ਬਾਅਦ ਵੀ ਦੋ ਪਾਣੀ ਲੈ ਜੇ ਹਨਾ। ਤੇ ਬਾਈ ਇਹ ਪਾਣੀ ਪੂਣੀ ਵਾਲਾ ਤਾਂ ਕੋਈ ਚੱਕਰ ਨਹੀਂ ਹੁੰਦਾ, ਇਹ ਤਾਂ ਤੁਸੀਂ ਆਪਦੇ ਵਾਹਣ ਦੀ ਕੰਡੀਸ਼ਨ ਦੇਖੋ। ਜੇ ਤੁਹਾਡੇ ਵਾਹਣ ਸੁੱਕਦੇ ਆ ਵੀਹ ਮਾਰਚ ਤੋਂ ਪਹਿਲਾਂ ਪਹਿਲਾਂ, ਚਿੱਟੇ ਹੁੰਦੀ ਆ ਧਰਤੀ, ਫੇਰ ਤਾਂ ਪਾਣੀ ਲਾ ਦਿਓ। ਜੇ ਤੁਹਾਨੂੰ ਆਏਂ ਆ ਵੀ ਸਾਡੇ ਵਾਹਣ ਡਾਕਰ ਆ ਯਾਰ, ਵੀ ਇੱਕ ਪਾਣੀ ਪਾਣੀ ਲੱਗ ਗਿਆ ਵੀ ਗਿੱਲ ਖਾਸਾ ਚਿਰ ਗਮਾਉਂਦੇ ਨਹੀਂਗੇ, ਤੇ ਫੇਰ ਬਾਹਰ ਰਹਿਣ ਦਿਓ, ਕੋਈ ਚੱਕਰ ਨਹੀਂ। ਕੋਈ ਇਹ ਪਾਣੀ ਦੇ ਜ਼ੋਰ ਤੇ ਇਹ ਝੋਨਾ ਤਾਂ ਹੈ ਨਹੀਂ ਵੀ ਪੱਕੂ ਜਾਂ ਪਾਣੀ ਦੇ ਜ਼ੋਰ ਤੇ ਉਹ ਹੋਊਗਾ। ਤੇ ਇਹ ਤਾਂ ਬਈ ਧਰਤੀ ਦੀਆਂ ਕੰਡੀਸ਼ਨਾਂ ਅੱਡੋ ਅੱਡੀ, ਨਾ ਹੀ ਕੋਈ ਇਹੋ ਜਿਹਾ ਬੰਦਾ ਜੰਮਿਆ ਅੱਜ ਤੱਕ, ਕਿੱਡਾ ਹੀ ਯੂਟਿਊਬਰ ਆ ਮੇਰੇ ਨਾਲ ਗੱਲ ਕਰ ਲੈ ਵੀ ਘਰੇ ਬੈਠਾ ਕਿਸੇ ਦੇ ਖੇਤ ਦੱਸ ਦੂਗਾ ਵੀ ਭਾਈ ਇਹਨੂੰ ਪਾਣੀ ਦੀ ਲੋੜ ਹੈਗੀ ਕਿ ਹੈ ਨਹੀਂ ਗੀ। ਐਡਾ ਯੂਟਿਊਬਰ ਕੋਈ ਨਹੀਂ ਜੰਮਿਆ ਹਜੇ ਵੀ ਐਂ ਘਰੇ ਬੈਠਾ ਆਪਦੇ ਖੇਤ ਵੀਡੀਓ ਪਾ ਕੇ ਦੱਸ ਦੂ ਵੀ ਵੀ ਉਹ ਮੁਕਤਸਰ ਮਲੋਟ ਕੰਨੀ ਪਾਣੀ ਦੀ ਲੋੜ ਪਊ ਕਿ ਅੰਮ੍ਰਿਤਸਰ ਕੰਨੀ ਪਾਣੀ ਦੀ ਲੋੜ ਪਊ ਕਿ ਇੱਧਰ ਮਾਨਸਾ ਕੰਨੀ ਪਾਣੀ ਦੀ ਲੋੜ ਪਊ। ਕਿੱਥੇ ਯਾਰ ਕਿੱਥੇ ਕਿੱਥੇ ਬੰਦਾ ਦੱਸ ਦੂ ਸਾਰੇ ਪੰਜਾਬ 'ਚ। ਬਈ ਇਹ ਤਾਂ ਤੁਸੀਂ ਆਪਦੇ ਵਾਹਣ ਦੀ ਕੰਡੀਸ਼ਨ ਸਾਹਿਬ ਦੀ ਦੇਖ ਕੇ ਪਾਣੀ ਧਾਣੀ ਲਾਓ, ਠੀਕ ਆ। ਇੱਕ ਪਾਣੀ ਹੋਰ ਲਾ ਦੋਗੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਤੇ ਹੁਣ ਮੇਰੇ ਵਰਗਾ ਪਾ ਕੇ ਵੀਡੀਓ ਕਹਿੰਦਾ ਬਾਈ ਜੀ ਬਸ ਬੱਲੀ ਨਿਕਲ ਗਈ, ਇਦੋਂ ਬਾਅਦ 'ਚ ਕਣਕ ਨੂੰ ਪਾਣੀ ਦੀ ਲੋੜ ਨਹੀਂ, ਹੁਣ ਤਾਂ ਐਂ ਪੱਕ ਜੂ, ਫਲਾਨਾ ਹੋ ਜੂ, ਧੌਂਕਾ ਹੋ ਜੂ। ਉਦੋਂ ਗਾਹਾਂ ਮੂਹਰੇ ਮੇਰੇ ਵਰਗਾ ਸੁਣਨ ਵਾਲਾ ਹੁੰਦਾ ਗਾ, ਘਰੇ ਬੁੜੇ ਨੂੰ ਪਈ ਕਹਿੰਦਾ ਬਸ ਫਲਾਨੇ ਯੂਟਿਊਬਰ ਨੇ ਪਾਤੀ ਵੀਡੀਓ ਜੀ, ਹੁਣ ਤਾਂ ਪਾਣੀ ਦੀ ਲੋੜ ਨਹੀਂ ਕਣਕ ਨੂੰ, ਤੇ ਬਸ ਹੁਣ ਤਾਂ ਐਂ ਪੱਕ ਜੂ, ਹੁਣ ਤਾਂ ਇਹ ਨਾੜ ਦੇ ਜ਼ੋਰ ਤੇ ਪੱਕ ਜੂ। ਬਈ ਨਹੀਂ, ਆਪਦੇ ਵਾਹਣ ਖੇਤ ਗੇੜਾ ਮਾਰੋ, ਮੈਂ ਪਹਿਲਾਂ ਵੀਡੀਓ 'ਚ ਕਹਿਣਾ ਹੁੰਦਾ ਗਾ। ਤੇ ਦੇਖੋ ਕੰਡੀਸ਼ਨਾਂ, ਮੌਸਮ ਦੇਖੋ, ਸਾਰੇ ਪੜ੍ਹੇ ਲਿਖੇ ਆ, ਸਾਰੇ ਸਿਆਣੇ ਆ, ਤੇ ਮੌਸਮ ਦੇਖਣ ਵੀ ਸਾਰੇ ਜਾਣਦੇ ਆ, ਹਰੇਕ ਦੇ ਹੱਥ 'ਚ ਮੋਬਾਇਲ ਹੈਗਾ। ਤੇ ਜੇ ਤੁਹਾਨੂੰ ਐਂ ਲੱਗਦਾ ਵੀ ਵਾਹਣ ਆਪਣੇ ਸੁੱਕੀ ਜਾਂਦੇ ਆ, ਚਿੱਟੇ ਹੋਈ ਜਾਂਦੇ ਆ, ਪਾਣੀ ਲਾਉਣਾ ਪਊ ਲਾ ਦਿਓ ਇੱਕ। ਜੇ ਨਹੀਂ ਲੋੜ ਲੱਗਦੀ, ਤੁਹਾਡੇ ਵਾਹਣ ਡਾਕਰ ਆ ਜ਼ਿਆਦਾ, ਕਾਲੀ ਮਿੱਟੀ ਵਾਲੇ ਵਾਹਣ ਆ, ਵੀ ਇੱਕ ਵਾਰੀ ਪਾਣੀ ਲੱਗ ਗਿਆ ਵੀਹ ਪੱਚੀ ਦਿਨ ਗਿੱਲ ਗਮਾਉਂਦੇ ਨਹੀਂਗੇ ਹਨਾ, ਤੇ ਉੱਥੇ ਸਰ ਵੀ ਜਾਊ ਹਨਾ। ਹੁਣ ਜਿਹਦੇ ਮੇਰੇ ਵਰਗੇ ਦੇ ਹੁੰਦੇ ਤਾਂ ਰੇਤੇ ਵਾਲੇ ਵਾਹਣ ਆ, ਕਣਕ ਨੇ ਹਜੇ ਭਗੋਲਾ ਚੱਕਿਆ ਹੁੰਦਾ, ਬਸ ਜੀ ਫਲਾਣੇ ਯੂਟਿਊਬਰ ਨੇ ਵੀਡੀਓ ਪਾਤੀ, ਤੇ ਹੁਣ ਮੇਰੇ ਚੈਨਲ ਤੇ ਲਾ ਲਓ, ਦੇਖ ਲਈ ਵੀ ਕਢਾਈਲੇ ਵਾਲੇ ਨੇ ਵੀਡੀਓ ਪਾਤੀ, ਉਹਨੇ ਕਹੇ ਤਾਂ ਘਰੇ ਬੈਠੇ ਨੇ ਵੀ ਖੇਤ ਤੁਰੇ ਫਿਰਦੇ ਵੱਟਾਂ ਦੇ ਠੇਬੇ ਖਾਂਦੇ ਨੇ, ਕਹੇ ਤਾਂ ਜੀ ਬਸ ਇਦੋਂ ਵਿੱਚ ਪਾਣੀ ਦੀ ਲੋੜ ਨਹੀਂ, ਆਪਾਂ ਤਾਂ ਲਾਉਣਾ ਨਹੀਂ। ਤੁਸੀਂ ਕਣਕ ਸੁਕਾ ਵੀ ਨਾ ਲਿਓ ਭਰਾਵੋ, ਜੇ ਮੀਂਹ ਪੈ ਗਿਆ ਚਲੋ ਸਰ ਵੀ ਸਕਦਾ, ਜੇ ਵਾਹਣ ਖੋ ਸੁੱਕਦੇ ਆ ਤਾਂ ਇੱਕ ਪਤਲਾ ਜਿਹਾ ਫੇਰ ਦਿਓ, ਤਾਂ ਵੀ ਕੀ ਜ਼ੋਰ ਲੱਗਦਾ। ਸਰਕਾਰ ਦੀ ਬਿਜਲੀ ਆ, ਮੁਫਤ ਆਉਂਦੀ ਆ, ਹੁਣ ਤਾਂ ਦਿਨ ਪਰ ਰਾਤ ਰਹਿੰਦੀ ਆ। ਤੇ ਬਈ ਆਪਦੇ ਖੇਤ ਦੀ ਕੰਡੀਸ਼ਨ ਦੇਖ ਕੇ, ਆਪਦੇ ਖੇਤ ਗੇੜਾ ਮਾਰ ਕੇ ਸੋਥੋਂ ਚੰਗਾ ਕੋਈ ਨਹੀਂ ਵੀ ਕੋਈ ਯੂਟਿਊਬਰ ਨਹੀਂ ਤਕੜਾ ਹੈਗਾ ਐਡਾ ਵੀ ਘਰੇ ਬੈਠਾ ਦੱਸ ਦੀਆਂ ਹੋਰ ਕਰ ਦੂ। ਤੇ ਜੇ ਐਡਾ ਕੋਈ ਅੰਤਰਜਾਮੀ ਤਾਂ ਅੱਜ ਤੱਕ ਕੋਈ ਜੰਮਿਆ ਨਹੀਂ ਯੂਟਿਊਬਰ ਵੀ ਐਂ ਦੱਸ ਦੇ। ਤੇ ਇਹ ਆਪਦੇ ਖੇਤ ਦੀ ਕੰਡੀਸ਼ਨ ਦੇਖੋ, ਗੇੜਾ ਦਿਓ, ਸਾਰਾ ਕੁਝ ਕਰੋ, ਦੇਖੋ ਕੀ ਬਣਦਾ ਗਾ, ਕਿਵੇਂ ਆਪਣੇ ਖੇਤ ਕਿਵੇਂ ਕਣਕ ਆ ਗਈ, ਸਾਰਾ ਕੁਝ ਦੱਸਿਓ। ਤੇ ਹੋਰ ਵੀਡੀਓਆਂ ਬਹੁਤ ਸਾਰੀਆਂ ਆਪਣੇ ਚੈਨਲ ਤੇ ਆਉਣਗੀਆਂ ਬਈ, ਚੰਗੀਆਂ ਲੱਗੀਆਂ ਗੱਲਾਂ ਤਾਂ ਚੈਨਲ ਫੋਲੋ ਕਰ ਲਓ। ਹੋਰ ਜਾਣਕਾਰੀ ਵੀਡੀਓ ਦੇਖਣ ਲਈ ਆਪਣਾ YouTube, Facebook ਤੇ ਪਾਉਣੇ ਹੁੰਦੇ ਆਗੇ ਲਗਾਤਾਰ ਵੀਡੀਓਆਂ, ਜ਼ਰੂਰ ਦੇਖਿਆ ਕਰੋ, ਚੈਨਲ ਫੋਲੋ ਕਰਕੇ ਰੱਖ ਲਿਓ। ਧੰਨਵਾਦ ਜੀ।